ਮਾਰ ਦਿੱਤੇ ਮਾਲਣ ਦੇ ਕਿ ਤੂੰ ਹਾਰਾਂ ਨੂੰ ਅੱਜ ਨਿਬੇੜ ਕਰੇਂਗੀ। ਕਹਿੰਦੇ ਮਾਲਕ ਮੋਹਰੇ ਜ਼ੋਰ ਹੁੰਦਾ ਕੀ ਆ ਨੌਕਰ ਦਾ, ਪੇਟ ਚੰਦਰੇ ਨੇ ਪਵਾੜਾ ਵੇਖੋ ਪਾਇਆ। ਸਖੀਆਂ ਨੇ ਭੱਜ ਕੇ ਆ ਕੇ ਛਡਾਇਆ, ਸਿਲੀਅਰ ਤੇਰੀ ਸੇਵਾਦਾਰ ਆ। ਜਦੋਂ ਹਾਰ ਦੇਖੇ, ਅੱਗੇ 8 ਲੜੀ ਦੇ ਹਾਰ ਹੁੰਦੇ ਹੁੰਦੇ ਸੀ, 9 ਲੜੀ ਦਾ ਹਾਰ ਥੱਲੇ ਪਿਆ ਹੁੰਦਾ ਸੀ। 8 ਲੜੀ ਦੇ ਹਾਰ ਜਿਹੜੇ ਵਰਤਾ ਦੇਣੇ ਸਖੀਆਂ ਨੂੰ, ਨੌਵਾਂ ਅਖੀਰਲਾ ਹਾਰ 9 ਲੜੀ ਦਾ ਆਪ ਪਹਿਨਣਾ। ਹੁਣ ਜਿਹੜਾ ਹਾਰ ਚੱਕਦੀ ਆ ਸਾਰੇ 9-9 ਲੜੀ ਦੇ ਨਿਕਲੀ ਆਉਂਦੇ ਆ। ਸਖੀਆਂ ਨੂੰ ਵਰਤਾਈ ਜਾਂਦੇ, ਜਾਂ ਥੱਲੇ ਵਾਲਾ ਹਾਰ ਵੇਖਿਆ ਤੇ 18 ਲੜੀ ਦਾ। ਸਿਲੀਅਰ ਕਹਿੰਦੀ ਮਾਲਣ ਤੇਰੀ ਅੱਜ ਮੀਨਾਕਾਰੀ ਬੜੀ ਕੀਤੀ ਆ, ਹਾਰ 18 ਲੜੀ ਦਾ ਗੁੰਦ ਕੇ ਲਿਆਂਦਾ, ਮੈਨੂੰ ਪਹਿਨ ਕੇ ਆਪਣਾ ਸ਼ੀਸ਼ੇ ਵਿੱਚ ਫੋਟੋ ਦੇਖ ਲੈਣ ਦੇ, ਮੈਂ ਤੈਨੂੰ ਬਹੁਤ ਇਨਾਮ ਦਿਆਂਗੀ। ਕਹਿੰਦੇ ਹਾਰ ਥੱਲੇ ਵਾਲਾ ਦੇਖਿਆ 18 ਲੜੀਆਂ ਦਾ, ਜਿਹੜਾ ਹੱਥੀਂ ਬੁੱਗੇ ਪੀਰ ਨੇ ਬਣਾਇਆ। ਹਾਰ ਪਾ ਕੇ ਮੁਖੜਾ ਵੇਖਿਆ ਕਿਸੇ ਦਾ ਸ਼ੀਸ਼ੇ ਦੇ ਤੇ ਭੂਤ ਬਣ ਕੇ ਤੱਖੀ ਨਾੜ ਨੇ ਡਰਾਇਆ। ਜਦੋਂ ਸਿਲੀਅਰ ਨੇ ਆਪਣਾ 18 ਲੜੀ ਦਾ ਹਾਰ ਪਹਿਨ ਕੇ ਸ਼ੀਸ਼ੇ ਮੂਹਰੇ ਗਏ ਤੇ ਬਾਬਾ ਤੱਖੀ ਨਾੜ ਉਹ ਹਾਰ ਦੇ ਵਿੱਚੋਂ ਵੱਡੀ ਸਾਰੀ ਸਰਾਲ ਬਣ ਕੇ ਮੋਹਰ ਦੀ ਲੰਘ ਗਿਆ, ਸਿਲੀਅਰ ਗੁੰਮ ਹੋ ਕੇ ਡਿੱਗ ਪੈਂਦੀ ਹੈ। ਤੱਖੀ ਨਾੜ ਨੇ ਆਪਣੀ ਛਾਇਆ ਛੱਡ ਦਿੱਤੀ ਆ ਤੇ ਸਿਲੀਅਰ ਵੇਲਣ ਲੱਗ ਪਈ ਆ। ਮੂੰਹ ਚੋਂ ਝੱਗ ਜਾ ਰਹੀ ਆ, ਕੰਠ ਨੀਲਾ ਹੋਈ ਜਾਂਦਾ, ਮੁਰਦੇ ਵਾਲੀਆਂ ਤੇਲੀਆਂ ਆ ਗਈਆਂ। ਤੇ ਸਖੀਆਂ ਨੇ ਗੌੜਾ ਮਾਤਾ ਨੂੰ ਦੱਸਿਆ ਜਾ ਕੇ, ਮਾਤਾ ਆਪਣੀ ਬੇਟੀ ਦਾ ਹਾਲ ਵੇਖ ਲਾ। ਗੌੜਾ ਮਾਤਾ ਨੇ ਜੋ ਹਾਲ ਦੇਖਿਆ, ਛਿੱਜੀ ਰਾਜੇ ਦੀ ਕਚਹਿਰੀ ਚਿੱਠੀ ਲਿਖਦੀ ਆ, ਕਹਿੰਦੀ ਰਾਜਨ ਆਪਣੀ ਬੇਟੀ ਦਾ ਹਾਲ ਵੇਖ ਲਾ ਕੇ ਭਲਾ ਵੀ ਕਿਸ ਤਰ੍ਹਾਂ ਹੋਈ। ਭਈ ਗੌੜਾ ਚਿੱਠੀ ਲਿਖਦੀ ਉੱਤੇ ਰੋ ਰੋ ਅੱਖਰ ਪਾਵੇ, ਗੌੜਾ ਚਿੱਠੀ ਲਿਖਦੀ ਉੱਤੇ ਰੋ ਰੋ ਅੱਖਰ ਪਾਵੇ।
ਇਹ ਗੌੜਾ ਚਿੱਠੀ ਲਿਖਦੀ ਉੱਤੇ ਰੋ ਰੋ ਅੱਖਰ ਪਾਵੇ, ਗੌੜਾ ਚਿੱਠੀ ਲਿਖਦੀ ਉੱਤੇ ਰੋ ਰੋ ਅੱਖਰ ਪਾਵੇ।
ਸੀਲਾ ਦੀ ਕੋ ਹੋਈ ਬਿਮਾਰੀ ਗਸ਼ੀਆਂ ਗੋਤੇ ਖਾਵੇ, ਸੀਲਾ ਦੀ ਕੋ ਹੋਈ ਬਿਮਾਰੀ ਗਸ਼ੀਆਂ ਗੋਤੇ ਖਾਵੇ।
ਸੀਲਾ ਦੀ ਕੋਈ ਬਿਮਾਰੀ ਗਛੀਆਂ ਗੋਤੇ ਖਾਵੇ, ਸੀਲਾ ਦੀ ਕੋਈ ਬਿਮਾਰੀ ਗਛੀਆਂ ਗੋਤੇ ਖਾਵੇ।
ਛੇਤੀ ਨਾਲ ਤੂੰ ਆ ਕੇ ਰਾਜਾ ਦੇਖ ਬੇਟੀ ਦਾ ਚਿਹਰਾ, ਵਾਜੇ ਵੱਜਦੇ ਮੁਰਦੇ ਹੋ ਗਏ ਰਾਜ ਨੇ ਪਿਆ ਹਨੇਰਾ।
ਵਾਜੇ ਵੱਜਦੇ ਮੁੰਦੇ ਹੋ ਗਏ ਰਾਜ।
ਮੈਂ ਪਿਆ ਤੇਰਾ, ਬਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ।
ਵਾਹ ਜੀ ਵਾਹ। ਮੈਂ ਬੁਲਾਵਾਂ ਬੋਲਦੀ ਹੈ ਨਾ, ਨਾ ਕੋਈ ਗੱਲ ਦੱਸੇ। ਮੈਂ ਬੁਲਾਵਾਂ ਬੋਲਦੀ ਹੈ ਨਾ, ਨਾ ਕੋਈ ਗੱਲ ਦੱਸੇ।
ਓ ਮੈਂ ਬੁਲਾਵਾਂ ਬੋਲਦੀ ਹੈ ਨਾ, ਨਾ ਕੋਈ ਗੱਲ ਦੱਸੇ। ਮੈਂ ਬੁਲਾਵਾਂ ਬੋਲਦੀ ਹੈ ਨਾ, ਨਾ ਕੋਈ ਗੱਲ ਦੱਸੇ।
ਕਦੇ ਤਾਂ ਰੋ ਰੋ ਚੀਕਾਂ ਮਾਰੇ, ਕਦੇ ਕਦੇ ਉਹ ਹੱਸੇ। ਕਦੇ ਤਾਂ ਰੋ ਰੋ ਚੀਕਾਂ ਮਾਰੇ, ਕਦੇ ਕਦੇ ਉਹ ਹੱਸੇ।
ਉਹ ਕਦੇ ਤਾਂ ਰੋ ਰੋ ਚੀਕਾਂ ਮਾਰੇ, ਕਦੇ ਕਦੇ ਉਹ ਹੱਸੇ। ਕਦੇ ਤਾਂ ਰੋ ਰੋ ਚੀਕਾਂ ਮਾਰੇ, ਕਦੇ ਕਦੇ ਉਹ ਹੱਸੇ।
ਮਿਹਰ ਕਰੇ ਰੱਬ ਸਿੱਧ ਜਾ ਇਹਨੂੰ, ਰਹਿ ਜਾ ਕਰਮ ਤੇਰਾ। ਬਾਜੇ ਵੱਜਦੇ ਮੂਧੇ ਹੋ ਗਏ, ਰਾਜ ਮੈਂ ਪਿਆ ਹਨੇਰਾ।
ਬਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ। ਬਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ।
ਜਿੰਨ ਭੂਤ ਕੋਈ ਲੱਗੀ ਛਾਇਆ, ਮੁਖੜਾ ਹੋ ਗਿਆ ਪੀਲਾ। ਜਿੰਨ ਭੂਤ ਕੋਈ ਲੱਗੀ ਛਾਇਆ, ਮੁਖੜਾ ਹੋ ਗਿਆ ਪੀਲਾ।
ਉਹ ਜਿੰਨ ਭੂਤ ਕੋਈ ਲੱਗੀ ਛਾਇਆ, ਮੁਖੜਾ ਹੋ ਗਿਆ ਪੀਲਾ। ਜਿੰਨ ਭੂਤ ਕੋਈ ਲੱਗੀ ਛਾਇਆ, ਮੁਖੜਾ ਹੋ ਗਿਆ ਪੀਲਾ।
ਪਈ ਪਲੰਗ ਦੇ ਉੱਤੇ ਲੇਟੇ ਜੈਸੇ ਨਾਗ ਜ਼ਹਿਰੀਲਾ। ਪਈ ਪਲੰਗ ਦੇ ਉੱਤੇ ਲੇਟੇ ਜਿਵੇਂ ਨਾਗ ਜ਼ਹਿਰੀਲਾ।
ਉਹ ਪਈ ਪਲੰਗ ਦੇ ਉੱਤੇ ਲੇਟੇ ਜਿਵੇਂ ਸਰਪ ਜ਼ਹਿਰੀਲਾ। ਪਈ ਪਲੰਗ ਦੇ ਉੱਤੇ ਲੇਟੇ ਜਿਵੇਂ ਨਾਗ ਜ਼ਹਿਰੀਲਾ।
ਵੈਦ ਸਿਆਣਾ ਲੱਭੋ ਛੇਤੀ, ਹੁੰਦਾ ਜਾਏ ਅੰਧੇਰਾ। ਬਾਜੇ ਵੱਜਦੇ ਮੂਧੇ ਹੋ ਗਏ, ਰਾਜ ਵਿੱਚ ਪਿਆ ਹਨੇਰਾ।
ਇਹ ਵਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ। ਵਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ।
ਕਾਇਆ ਠੰਡੀ ਸੀਤਲ ਹੋ ਗਈ, ਨਾ ਬੋਲਦੀ ਮਾਸਾ। ਮੁਰਦੇ ਆਣੀ ਵਰਤ ਗਈ ਆ, ਨਾ ਜੀਵਨ ਦੀ ਆਸਾ।
ਇਹ ਮੁਰਦੇ ਆਣੀ ਵਰਤ ਗਈ ਆ, ਨਾ ਜੀਵਨ ਦੀ ਆਸ਼ਾ। ਮੁਰਦੇ ਆਣੀ ਵਰਤ ਗਈ ਨਾ, ਜੀਵਨ ਦੀ ਆਸ਼ਾ।
ਪੱਥਰ ਮਾਰ ਕੇ ਲੈ ਉਠਾਏ, ਦੇਖੇ ਚਾਰ ਚੁਫੇਰਾ। ਬਾਜੇ ਵੱਜਦੇ ਮੂਧੇ ਹੋ ਗਏ, ਰਾਜ ਵਿੱਚ ਪਿਆ ਹਨੇਰਾ।
ਇਹ ਵਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ। ਵਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ।
ਔਰ ਕਾਸਦ ਚਿੱਠੀ ਲੈ ਕੇ ਜਾਵੇ ਰਾਜੇ ਨੂੰ ਪਕੜਾਈ। ਪੜ੍ਹ ਕੇ ਚਿੱਠੀ ਰਾਜਾ ਰੋਵੇ, ਸਭ ਨੇ ਨੀਵੀਂ ਪਾਈ।
ਇਹ ਪੜ੍ਹ ਕੇ ਚਿੱਠੀ ਰਾਜਾ ਰੋਵੇ, ਸਭ ਨੇ ਨੀਵੀਂ ਪਾਈ। ਪੜ੍ਹ ਕੇ ਚਿੱਠੀ ਰਾਜਾ ਰੋਵੇ, ਸਭ ਨੇ ਨੀਵੀਂ ਪਾਈ।
ਭਜਨ ਦਾਸ ਰਾਜਾ ਉੱਠ ਤੁਰਿਆ, ਸਿਰ ਦੀ ਖਾ ਲਈ ਫੇਰਾ। ਬਾਜੇ ਵੱਜਦੇ ਮੂਧੇ ਹੋ ਗਏ, ਰਾਜ ਵਿੱਚ ਪਿਆ ਹਨੇਰਾ।
ਇਹ ਵਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ। ਵਾਜੇ ਵੱਜਦੇ ਮੂਧੇ ਹੋ ਗਏ ਰਾਜ ਮੈਂ ਪਿਆ ਤੇਰਾ।
ਸਿੰਜੀ ਰਾਜਾ ਕਚਹਿਰੀ ਨੂੰ ਬੰਦ ਕਰਕੇ ਆ ਗਿਆ ਮਹੱਲਾ। ਸਿੱਲੀਅਰ ਨੂੰ ਆਵਾਜ਼ਾਂ ਮਾਰਦਾ, ਸਿੱਲੀਅਰ ਆਵਾਜ਼ ਨਹੀਂ ਦਿੰਦੀ। ਤੱਖੀ ਨਾੜ ਨੇ ਸੋਚਿਆ ਜੇ ਇਹਨੇ ਆਵਾਜ਼ ਨਾ ਦਿੱਤੀ ਆਪਣੇ ਪਿਤਾ ਨੂੰ, ਦੁੱਖ ਦਾ ਕਿਵੇਂ ਲੱਗੂ ਪਤਾ। ਤੱਖੀ ਨਾੜ ਨੇ ਜ਼ਹਿਰ ਸਾਰੀ ਪਿੱਛੇ ਹਟਾ ਲਈ। ਅੱਧੀ ਵੀ ਜ਼ਹਿਰ ਪਿੱਛੇ ਹਟਾਈ ਤੇ ਸਿੱਲੀਅਰ ਨੂੰ ਸੁਰਤੀ ਆ ਗਈ। ਸਿੰਜੀ ਰਾਜਾ ਪੁੱਛਦਾ, ਬੇਟੀ ਕਿੱਥੋਂ ਇਹ ਜਿੰਨ ਭੂਤ ਲੱਗੀ ਬਲਾ? ਸਿੱਲੀਅਰ ਨੇ ਆਖਿਆ, ਪਿਤਾ ਜੀ, ਜਦ ਮੈਂ ਸੈਤੀ ਮਾਲਣ ਦਾ ਜਦ ਹਾਰ ਗਲ ਵਿੱਚ ਪਾਇਆ ਤੇ ਉਦੋਂ ਤੇ ਮੈਨੂੰ ਨਾਗ ਹੀ ਨਾਗ ਦਿਸਦੇ ਆ। ਸਿੰਜੀ ਰਾਜੇ ਨੇ ਸੈਤੀ ਮਾਲਣ ਬੁਲਾ ਲਈ ਕਚਹਿਰੀ ਦੇ ਵਿੱਚ। ਕਹਿੰਦੇ, ਮਾਲਣ ਸੱਚ ਦੱਸ, ਹਾਰ ਕਿਹਨੇ ਗੁੰਦਿਆ? ਮਾਲਣ ਦੇ ਹੌਲੀ ਹੋਈ ਤੇ ਮੂੰਹੋਂ ਨਿਕਲ ਗਿਆ ਕਿ ਪੂਰਬ ਦੇਸੋਂ ਮੇਰੀ ਭੈਣ ਆਈ, ਉਹਨੇ ਗੁੰਦੇ ਹਾਰ। ਸਿੰਜੀ ਰਾਜਾ ਕਹਿੰਦਾ ਵੀ ਜਾਂ ਆਪਣੀ ਭੈਣ ਨੂੰ ਕਚਹਿਰੀ ਵਿੱਚ ਬੁਲਾ ਦੇ, ਨਹੀਂ ਤੇ ਮੈਂ ਤੇਰਾ ਢਾਣ ਬੱਚਾ ਢਾਣ ਕਰ ਦੇਣਾ, ਤੇਰਾ ਬਿਲਕੁਲ ਪਰਿਵਾਰ ਸਾਰਾ ਕੋਹਲੂ ਦੇ ਵਿੱਚ ਪਿੰਜ ਦੂੰਗਾ। ਤੇ ਮਾਲਣ ਦੇ ਪੈਰਾਂ ਦੀ ਮਿੱਟੀ ਛੁੱਟ ਗਈ, ਕਿੱਥੇ ਆ ਗਈ? ਕਾਲੇ ਬਾਟਾਂ ਨੂੰ ਗੁਰੂ ਗੋਰਖਨਾਥ ਦੇ ਕੋਲ। ਬੋਲੇ ਸੈਤੀ ਮਾਲਣ ਤੈਨੂੰ ਐ ਉੱਠ ਬੋਲੇ, ਸੁਣ ਮੇਰੇ ਅੱਜ ਜਵਾਬ, ਪੱਟ ਲਾ ਤੰਬੂ ਖੋਲ ਲਾ ਘੋੜਾ ਬੁੱਢਿਆ ਜੋਗੀਆ, ਹੋ ਮੇਰੇ ਬਾਟਾਂ ਚੋਂ ਬਾਹਰ। ਗੁਰੂ ਗੋਰਖਨਾਥ ਮਹਾਰਾਜ ਪੁੱਛਦਾ, ਮਾਲਣ ਅਜੇ ਤੂੰ ਹੁਣੇ ਚੰਗੀ ਭਲੀ ਗਈ, ਗੱਲ ਕੀ ਹੋਈ? ਮਾਲਣ ਨੇ ਆਖਿਆ, ਜਿਹੜਾ ਸੇਹਰਾਂ ਵਾਲੇ ਲੜਕੇ ਨੇ ਹਾਰ ਗੁੰਦਿਆ, ਉਹ ਹਾਰ ਦੇ ਵਿੱਚ ਪਤਾ ਨਹੀਂ ਕੀ ਸੀ ਜਾਂਦਾ ਸਲੀਅਰ ਨੇ ਪਾਇਆ, ਉਹਨੂੰ ਨਾਲ ਹੀ ਨਾਲ ਦਿੱਤੀ ਜਾਂਦੇ। ਤੇ ਗੁਰੂ ਗੋਰਖਨਾਥ ਮਹਾਰਾਜ ਡੁੱਡੇ ਪੀਰ ਨੂੰ ਪੁੱਛਦੇ ਆ, ਡੁੱਡਾ ਪੀਰ ਮਾਲਣ ਕੀ ਕਹਿ ਰਹੀ ਆ? ਡੁੱਡੇ ਪੀਰ ਨੇ ਆਖਿਆ, ਗੁਰੂ ਜੀ ਮੈਂ ਮਾੜਾ ਜਿਹਾ ਤੱਖੀ ਨਾੜ ਨੂੰ ਭੇਜਿਆ ਸੀ ਤੇ ਹੁਣ ਆਪਾਂ ਕੋਈ ਨਹੀਂ ਸਲੀਆ ਨੂੰ ਰਾਜੀ ਕਰ ਦਿੰਦੇ ਆ। ਡੁੱਡੇ ਪੀਰ ਨੇ ਆਖਿਆ, ਮਾਲਣ ਚਾਰ ਕਹਾਰ ਲਿਆ, ਇੱਕ ਡੋਲਾ ਲਿਆ। ਡੁੱਡਾ ਕਹਿੰਦਾ, ਮਾਲਣੇ ਡੋਲਾ ਲਿਆ ਕਹਾਰ, ਰਾਜੀ ਕਰੀਏ ਉਸ ਨੂੰ ਹੋਈ ਜੋ ਬਿਮਾਰ। ਮਾਲਣ ਡੋਲਾ ਲੈ ਆਉਂਦੀ, ਚਾਰ ਕਹਾਰ ਲੈ ਆਉਂਦੀ ਆ। ਡੁੱਡਾ ਪੀਰ ਇਸ਼ਨਾਨ ਕਰਕੇ ਇੱਕ ਵਾਰੀ ਪੌਰ ਰੂਪ ਧਾਰ ਕੇ ਡੋਲੇ ਵਿੱਚ ਬਹਿ ਜਾਂਦਾ, ਸਲੀਆ ਨੂੰ ਰਾਜੀ ਕਰਦਾ ਜਾ ਕੇ ਭਲਾ ਕਿਸ ਤਰ੍ਹਾਂ ਹੋਈ।
ਕਰ ਇਸ਼ਨਾਨ ਗੁੱਗਾ
ਬੈਠ ਗਿਆ ਵਿੱਚ ਡੋਲੇ ਦੇ,
ਕਰ ਇਸ਼ਨਾਨ ਗੁੱਗਾ
ਬੈਠ ਗਿਆ ਵਿੱਚ ਡੋਲੇ ਦੇ,
ਕਹਾਰਾ ਉਹਦਾ
ਆਣ ਉਠਾਇਆ।
ਮੋਰੇ ਮੋਰੇ ਸਰਕੀ ਬਾਲਣ ਤੁਰ ਪਈ
ਬਾਗਾਂ ਚੋਂ ਸੱਜਿਆ ਅੱਖਾਂ,
ਗੋਰਖ ਜੱਤੀ ਵਾਲਾ
ਨਾਮ ਜੋ ਧਿਆਇਆ।
ਗਊ ਵੱਛੇ ਵਾਲੀ
ਮੁੰਡਾ ਪੁੱਛਣ ਪਿਆ ਦੇ,
ਗਊ ਵੱਛੇ ਵਾਲੀ
ਮੁੰਡਾ ਪੁੱਛਣ ਪਿਆ ਦੇ,
ਪੋਥੀ ਪੜ੍ਹਦਾ ਪੰਡਤ
ਸਾਹਮਣੇ ਉਸੀ ਆਇਆ,
ਪੋਥੀ ਪੜ੍ਹਦਾ ਪੰਡਤ
ਸਾਹਮਣੇ ਉਸੀ ਆਇਆ।
ਕਾਰੂ ਦੇਸ਼ ਦੇ ਦਰਵਾਜ਼ੇ
ਸਹਿਜੀ ਜਾਵਦੀ ਸੱਜੇ ਅੱਖਾਂ,
ਚੌਕੀਦਾਰਾ ਉਹਦਾ
ਡੋਲਾ ਹੈ ਅਟਕਾਇਆ।
ਕਿਹਦਾ ਡੋਲਾ ਕਿੱਥੇ
ਲੈ ਕੇ ਚੱਲੀ ਬਾਲਣੇ,
ਕਿਹਦਾ ਡੋਲਾ ਕਿੱਥੇ
ਲੈ ਕੇ ਚੱਲੀ ਬਾਲਣੇ,
ਅੱਧੀ ਰਾਤ ਡੋਲਾ
ਕਿਸਨੇ ਮੰਗਵਾਇਆ,
ਅੱਧੀ ਰਾਤ ਡੋਲਾ
ਕਿਸਨੇ ਮੰਗਵਾਇਆ।
ਲੈਂਦਾ ਲੈ ਕੇ ਡੋਲਾ
ਚੱਲ ਬੇਲੀ ਸ੍ਰੀ ਹਰਿ ਅੱਖਾਂ,
hindi ਰਾਜੇ ਮੈਨੂੰ
ਆਪੈ ਬੁਲਾਇਆ।
ਲੈ ਕੇ ਆਵੇ ਜੋ
ਇਨਾਮ ਸ਼ਿੰਦੀ ਰਾਜਾ ਕੋ,
ਲੈ ਕੇ ਨੇ ਜੋ
ਇਨਾਮ ਸ਼ਿੰਦੀ ਰਾਜਾ ਕੋ।
ਅੱਧਾ ਲੈਣਾ ਚੌਂਕੀਦਾਰਾਂ
ਨੇ ਫਰਮਾਇਆ,
ਅੱਧਾ ਲੈਣਾ ਚੌਂਕੀ
ਦਾਰਾਂ ਨੇ ਫਰਮਾਇਆ।
ਭਜਨ ਦਾਸ ਉਦਾਸੀ
ਲਿਖਦਾ ਬੱਗਾ ਡੋਲੇ ਤੋਂ ਸਤਿਆਕਾਂ
500 ਢੋਲ ਦਾ ਗੁੱਗੇ
ਪੀਰ ਕਾਗਜ਼ ਲਾਇਆ।
ਤੂੰ ਨਾ ਕਰ
ਤੇਰੀ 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 ਜੋਗੀ ਵਾਲੀ ਫੇਰੀ, ਤੂੰ ਹੱਥ ਕਾਗਜ਼ੀ ਢੇਰੀ, ਉਸ ਨੁਕਰੋ ਨੁਕਰੋ ਹੋ ਜੂਗੀ, ਚੱਲ ਉੱਡ ਕੇ ਬੋਲ ਵਜੂਦ ਤੋਂ।
ਗੁੱਗਾ ਪੀਰ ਇਸ਼ਨਾਨ ਕਰਕੇ ਧੂੰਆਂ ਨੂੰ ਉਤਾਰ ਕੇ ਡੋਲੇ ਦੇ ਵਿੱਚ ਬਹਿ ਜਾਂਦਾ। ਡੋਲਾ ਸਲੀਅਰ ਦੇ ਮੰਦਰਾਂ ਵਿੱਚ ਪਹੁੰਚ ਜਾਂਦਾ। ਗੁੱਗੇ ਪੀਰ ਨੇ ਜਾ ਕੇ ਅੰਦਰੂਨੀ ਤਾਰ ਦੇ ਨਾਲ ਤੱਖੀ ਨਾਗ ਨੂੰ ਆਵਾਜ਼ ਮਾਰੀ, ਕਹਿੰਦਾ ਸਾਰੀ ਜ਼ਹਿਰ ਜਿੰਨੀ ਵੀ ਆ ਸਾਰੀ ਪਿੱਛੇ ਹਟਾ ਲਾ। ਤੱਖੀ ਨਾਗ ਨੇ ਜਦ ਸਾਰੀ ਜ਼ਹਿਰ ਪਿੱਛੇ ਹਟਾਈ ਤੇ ਸਿਲੀਅਰ 9 ਬਰ 9 ਹੋ ਗਈ। ਗੁੱਗੇ ਪੀਰ ਨੇ ਸਿਲੀਅਰ ਦੇ ਦਰਸ਼ਨ ਕੀਤੇ ਤੇ ਉਧਰ ਗੁੱਗੇ ਯਾਰਾ ਪੀਰ ਨੇ ਆਖਿਆ, ਕਹਿੰਦੇ ਇਸ ਵੇਲੇ ਮਾਲਣ ਨੇ ਆਖਿਆ ਇਸ ਵੇਲੇ ਸਿਲੀਅਰ 9 ਬਰ 9, ਜੋ ਰੋਣੀ ਨੂੰ ਚੰਦ ਮਿਲੇ, ਜੋ ਰੋਣੀ ਨੂੰ ਚੰਦ ਮਿਲੇ ਤਦ ਸ੍ਰੀ ਹਰਿ ਨੂੰ ਗੁੱਗਾ, ਘਰ ਘਰ ਪੂਜਾ ਪੀਰ ਦੀ ਚੌਹੀ ਕੁੱਟੀ ਕੁੱਟਾ। ਸ੍ਰੀ ਹਰਿ ਰਾਜੀ ਕਰ ਬੜੇ ਮਾਲਣ ਗੁੱਗਾ ਪੀਰ, ਸਰਬ ਮੁਰਾਦਾਂ ਪੂਰਦਾ ਗੋਰਖਨਾਥ ਫਕੀਰ।